ਉਹ ਦੇਖੋ ਚੂਹਾ ਮਰਿਆ ਹੋਇਆ। ਹੈਲੋ, ਹਾਂਜੀ, ਕਿੱਦਾਂ, ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਨਮਸਤੇ। ਕਰਦੇ ਹਾਂ ਵਲੌਗ ਸ਼ੁਰੂ। ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ, ਮੈਂ ਵੀ ਬਿਲਕੁਲ ਠੀਕ, ਚੜ੍ਹਦੀ ਕਲਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਲਓ ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਿਓ। ਤੇ ਹੁਣ ਆਪਾਂ ਜਾ ਰਹੇ ਹਾਂ, ਯਾਰ ਬੇਲੀ ਸੀਗਾ ਆਪਣੇ ਨੌਵੀਂ ਦਸਵੀਂ ਦੇ ਵਿੱਚ ਨਾਲ ਹੀ ਪੜ੍ਹਿਆ ਤੇ ਉਸ ਤੋਂ ਬਾਅਦ ਆਪਣਾ ਫਸਟ ਟਾਈਮ ਨਾਲ ਫਸਟ ਟਾਈਮ ਮਿਲਿਆ ਹੁਣ ਆਪਾਂ ਨੂੰ। ਤੇ ਉਹਦੇ ਕੋਲ ਬਾਈਕ ਸੀਗਾ zixxer। ਫਿਲਹਾਲ ਸਾਹਮਣੇ ਗੱਡੀ ਆ ਰਹੀ ਹੈ, ਬਾਕੀ ਗੱਲ ਤੁਹਾਨੂੰ ਬਾਅਦ ਚ ਦੱਸਦੇ ਹਾਂ। ਤੇ ਉਹਦੇ ਕੋਲ ਸੀਗਾ ਬਾਈਕ zixxer ਤੇ ਉਹ ਕਹਿੰਦਾ ਕਿ ਮੈਂ ਕਰਵਾਉਣਾ ਥੋੜ੍ਹਾ ਜਿਹਾ ਸਹੀ, ਇੰਜਨ ਆਇਲ ਬਦਲਾਉਣਾ ਵਾ। ਇੰਜਨ ਆਇਲ ਬਦਲਾਉਣਾ ਤੇ ਆਪਣੇ ਚੈਨ ਲੂਬ ਕਰਵਾਉਣੀ ਆ ਤੇ ਮਾੜੀ ਜਿਹੀ ਇੰਡੀਕੇਟਰ ਸ਼ਾਇਦ ਬੈਕ ਵਾਲੇ ਟੁੱਟੇ ਹੋਏ ਸੀਗੇ, ਉਹ ਬਦਲਾਉਣੇ ਆ। ਮੈਂ ਕਿਹਾ ਚੱਲ ਠੀਕ ਆ, ਬਦਲਾ ਲਾਂਗੇ। ਤੇ ਮੈਂ ਲੈ ਕੇ ਗਿਆ ਸੀਗਾ, ਉਹ ਕਹਿੰਦਾ ਬਾਈ ਕਹਿੰਦਾ ਥੋੜ੍ਹਾ ਜਿਹਾ ਟਾਈਮ ਲੱਗੂਗਾ ਮੈਨੂੰ ਤੇ ਕਹਿੰਦਾ ਵਧੀਆ ਜੀ ਕੋਈ ਦੁਕਾਨ ਦੱਸ ਦੇ। ਤੇ ਫਿਰ ਮੈਂ ਉਹ ਬਾਈ ਕੋਲ ਲੈ ਗਿਆ ਸੀਗਾ ਤੇ ਉਹ ਕਹਿੰਦਾ ਘੰਟਾ ਕੁ ਲੱਗਣਾ ਮੈਨੂੰ। ਮੈਂ ਕਿਹਾ ਚੱਲ ਠੀਕ ਆ, ਤੇ ਘੰਟੇ ਕੁ ਤੱਕ ਆਉਂਦੇ ਆ। ਤੇ ਤਿੰਨ ਘੰਟੇ ਹੋ ਗਏ ਆ ਉਹ ਗੱਲ ਨੂੰ ਤੇ ਹੁਣ ਚੱਲੇ ਆ। ਤੇ ਫਿਲਹਾਲ ਉਹਦਾ ਕੰਮ ਕਰਵਾਉਂਦੇ ਆ ਤੇ ਉਸ ਤੋਂ ਬਾਅਦ ਪਤਾ ਨਹੀਂ ਗੱਡੀ ਦੇ ਵਿੱਚੋਂ ਨਾ ਚੂਹੇ ਦੀ ਸਮੈਲ ਮਾਰੀ ਜਾਂਦੀ ਹੈ। ਆ ਕੇ ਚੈੱਕ ਕਰਦੇ ਆ ਗੱਡੀ। ਮੈਂ ਏਸੀ ਛੱਡਿਆ ਨਾ, ਚੂਹੇ ਦੀ ਇੰਨੀ ਗੰਦੀ ਸਮੈਲ ਮਾਰੀ ਤੇ ਮੈਂ ਏਸੀ ਇੱਕ ਵਾਰੀ ਬੰਦ ਕਰਤਾ। ਤੇ ਮੈਂ ਸੁਬਾਹ ਦੀ ਗੱਡੀ ਕੱਢੀ ਵੀ ਨਹੀਂ ਸੀਗੀ, ਤੇ ਉਹ ਵੀ ਚੈੱਕ ਕਰਦੇ ਆ ਆ ਕੇ, ਤੇ ਨਹੀਂ ਤਾਂ ਉੱਥੇ ਹੀ ਗੱਡੀ ਖੜਾ ਕੇ ਸਾਈਡ ਤੇ ਚੈੱਕ ਕਰ ਲਾਂਗੇ। ਬਹੁਤ ਗੰਦੀ ਸਮੈਲ ਮਾਰੀ ਜਾਂਦੀ ਸੀਗੀ। ਤੇ ਮਿਲਦੇ ਆ ਹੁਣ ਆਪਾਂ ਉੱਥੇ ਜਾ ਕੇ। ਤੇ ਆ ਉਸਤਾਦ ਹੋਣੀ, ਕੀ ਹਾਲ ਨੇ? ਹੋਰ ਬਾਬੂ ਲਿਆਂਦਾ? ਹੋਰ ਉਸਤਾਦ? ਤੇ ਬਾਈਕ ਕੋਲ ਪਹੁੰਚੇ ਆ, ਕਰਾਉਂਦੇ ਆ ਸੈਟਿੰਗ ਬਾਈਕ ਦੀ। ਹੋਰ ਉਸਤਾਦ ਕੀ ਹਾਲ ਨੇ? ਹੋ ਰਿਹਾ ਬਾਈਕ ਦਾ ਕੰਮ। ਲਓ ਜੀ, ਕੰਮ ਡਨ ਹੋ ਗਿਆ ਉਹਨਾਂ ਦਾ ਤੇ ਆਪਾਂ ਵੀ ਚੱਲਦੇ ਆ। ਗੱਡੀ ਨਾ ਅੰਦਰੋਂ ਸਾਰੀ ਸਾਫ਼ ਕਰਨ ਵਾਲੀ ਪਈ ਆ, ਵੇਖੋ ਕਿਵੇਂ ਮਿੱਟੀ ਜੰਮੀ ਪਈ ਆ।
ਕਰਦੇ ਆ ਘਰੇ ਜਾ ਕੇ ਸਾਫ਼, ਤੇ ਚੂਹੇ ਦੀ ਸਮੈਲ ਜੀ ਮਾਰੀ ਜਾਂਦੀ ਆ, ਉਹ ਵੀ ਦੇਖਦੇ ਆ। ਗਰਮੀ ਬਹੁਤ ਜ਼ਿਆਦਾ ਤੇ ਮੈਂ ਬਨੈਣ ਦੇ ਵਿੱਚ ਹੋ ਗਿਆ। ਗੱਡੀ ਸਾਫ਼ ਕੀਤੀ ਆ ਪੂਰੀ ਤੇ ਚੂਹਾ ਏਸੀ ਫਿਲਟਰ ਦੇ ਵਿੱਚ ਸੀਗਾ। ਤੇ ਮੈਂ ਨਾ ਆਪਣੀ ਮਕੈਨਿਕ ਹੈ ਮੇਰਾ ਯਾਰ ਬੇਲੀ ਹੈ ਖਾਸ, ਉਹਨੂੰ ਪੁੱਛਿਆ, ਮੈਂ ਕਿਹਾ ਜਦੋਂ ਏਸੀ ਚਲਾਉਂਦਾ ਨਾ ਤੇ ਹਵਾ ਦੇ ਵਿੱਚ ਨਾ ਚੂਹੇ ਦੀ ਸਮੈਲ ਬੜੀ ਗੰਦੀ ਆਉਂਦੀ ਹੈ। ਉਹ ਕਹਿੰਦਾ ਫਿਰ ਏਸੀ ਫਿਲਟਰ ਵੇਖ ਲਾ। ਫਿਰ ਮੈਂ YouTube ਤੇ ਭਰਿਆ ਏਸੀ ਫਿਲਟਰ ਤੇ ਉਹ ਆਪਣੇ ਅੰਦਰ ਹੀ ਮਿਲ ਗਿਆ, ਸੌਖਾ ਹੀ ਮਿਲ ਗਿਆ। ਤੇ ਵਿੱਚ ਚੂਹਾ ਮਰਿਆ ਹੋਇਆ, ਤੁਹਾਨੂੰ ਵਿਖਾਉਂਦੇ ਆ। ਬਹੁਤ ਗੰਦਾ ਯਾਰ ਇਹਨੂੰ। ਉਹ ਦੇਖੋ ਚੂਹਾ ਮਰਿਆ ਹੋਇਆ, ਕੱਢਦੇ ਹੁਣ ਇਹਨੂੰ ਬਾਹਰ। ਏਸੀ ਫਿਲਟਰ ਕੱਢ ਕੇ ਚੂਹਾ ਵੀ ਬਾਹਰ ਕੱਢਤਾ ਆਪਾਂ ਤੇ ਏਸੀ ਫਿਲਟਰ ਵੀ ਆਪਾਂ ਵਾਸ਼ ਕਰਤਾ ਚੰਗੀ ਤਰ੍ਹਾਂ। ਬਸ ਸੁੱਕ ਲੈਣ ਦਿਓ ਇਹਨੂੰ ਤੇ ਫਿਰ ਆਪਾਂ ਏਸੀ ਫਿਲਟਰ ਲਾ ਕੇ ਤੇ ਗੱਡੀ ਅੰਦਰੋਂ ਸਾਫ਼ ਕਰੀਏ। ਵੈਸੇ ਮੈਂ ਥੱਲੋਂ ਸਾਰੀ ਕਲੀਨ ਕਰਤੀ ਹੈ, ਉਹ ਜਦੋਂ ਮੈਂ ਗੱਡੀ ਸਟਾਰਟ ਕੀਤੀ ਉਦੋਂ ਦੇ ਨਿਸ਼ਾਨ ਇਹ ਵੀ ਕਰ ਦਾਂਗੇ ਸਾਫ਼। ਤੇ ਬਾਅਦ ਚੋਂ ਮੈਟ ਧੋ ਕੇ, ਮੈਟ ਵੀ ਕਾਫੀ ਗੰਦੇ ਹੋਏ ਪਏ ਆ, ਕਾਫੀ ਟਾਈਮ ਹੋ ਗਿਆ ਧੋਤੇ ਨਹੀਂ ਤੇ ਇਹਨਾਂ ਨੂੰ ਵੀ ਧੋਨੇ ਆ, ਵਾਸ਼ ਕਰਦੇ ਆ ਚੰਗੀ ਤਰ੍ਹਾਂ। ਤੇ ਗੱਡੀ ਵੈਸੇ ਬਾਹਰੋਂ ਤਾਂ ਗੰਦੀ ਹੋਈ ਪਈ ਆ, ਬਾਹਰੋਂ ਨਹੀਂ ਧੋਂਦੇ ਆਪਾਂ ਇਹਨੂੰ। ਤੇ ਕਿੱਦਾਂ ਹੋ ਗਿਆ ਆਪਣਾ ਪਰਫਿਊਮ ਵੀ ਖਤਮ ਹੋ ਗਿਆ, ਇਹ ਵੀ ਨਵਾਂ ਲੈ ਕੇ ਆਵਾਂਗੇ ਸ਼ਾਮੀ, ਜਾਵਾਂਗੇ ਗੇੜਾ ਗੂੜਾ ਕੱਢਣ, ਇਹਨੂੰ ਵੀ ਸੈੱਟ ਹੀ ਦਈਏ। ਇੱਧਰ ਬਣੀ ਜਾਂਦਾ ਦੇਸੀ ਘਿਓ ਤੇ ਨਾਲ ਰੋਟੀ। ਤੇ ਗੱਡੀ ਆਪਾਂ ਅੰਦਰੋਂ ਸਾਫ਼ ਕਰਤੀ ਹੈ ਚੰਗੀ ਤਰ੍ਹਾਂ ਤੇ ਚੂਹੇ ਦੀ ਸਮੈਲ ਵੀ ਚਲੀ ਗਈ ਹੈ। ਬਹੁਤ ਬੁਰਾ ਹਾਲ ਸੀਗਾ ਗੱਡੀ ਦਾ ਅੰਦਰੋਂ। ਤੇ ਤੁਹਾਨੂੰ ਵਿਖਾਉਂਦੇ ਆ, ਫਿਲਹਾਲ ਸੀਟਾਂ ਰਹਿ ਗਈਆਂ ਸਾਫ਼ ਕਰਨ ਵਾਲੀਆਂ, ਉਹ ਵੀ ਕਰਦੇ ਆ ਸਾਫ਼। ਤੇ ਬਾਹਰੋਂ ਵੀ ਗੰਦੀ ਹੋਈ ਪਈ, ਬਾਹਰੋਂ ਵੀ ਧੋਈ ਦਿੰਨੇ ਆ। ਤੇ ਫਿਰ ਆਪਾਂ ਚੱਲਾਂਗੇ ਗੇੜੀ ਸ਼ੇੜੀ ਮਾਰਨ। ਤੇ ਪਰਫਿਊਮ ਪਿਆ ਵਾ ਮੇਰਾ ਬੋਡੀ ਪਰਫਿਊਮ, ਉਹ ਲਾ ਦਾਂਗੇ ਇੱਕ ਇੱਕ ਵਾਰੀ, ਉਹ ਮਾਰ ਦਾਂਗੇ ਅੰਦਰਲੇ ਪਾਸੇ, ਮਾੜਾ ਜਿਹਾ ਮਾਹੌਲ ਜਿਹਾ ਸੈੱਟ ਹੋ ਜਾਊਗਾ। ਤੇ ਫਿਲਹਾਲ ਰੋਟੀ ਖਾਂਦੇ ਆ। ਸਵੇਰ ਦੇ ਬਸ ਤਿੰਨ ਪਰੌਂਠੇ ਖਾਧੇ ਸੀਗੇ, ਉਸ ਤੋਂ ਬਾਅਦ ਕੁਛ ਨਹੀਂ ਖਾਧਾ। ਤੇ ਸ਼ਾਮ ਤੇ ਸ਼ਾਮ ਦੇ ਵੱਜ ਚੁੱਕੇ ਆ ਚਾਰ, ਸਾਢੇ ਚਾਰ ਹੋ ਗਏ ਹੋਣਗੇ, ਪੰਜ ਹੀ ਵੱਜ ਗਏ ਹੋਣਗੇ। ਤੇ ਹੁਣ ਆਪਾਂ ਖਾਣ ਲੱਗੇ ਰੋਟੀ ਤੇ ਫਿਰ ਆਪਾਂ ਮਿਲਦੇ ਉਸ ਤੋਂ ਬਾਅਦ। ਲਓ ਜੀ, ਅੰਬ ਦਾ ਅਚਾਰ ਆ ਗਿਆ ਤੇ ਆਲੂ ਬੈਂਗਣੀ ਦੀ ਸਬਜ਼ੀ ਤੇ ਨਾਲ ਆ ਗਏ ਪਰੌਂਠੇ। ਤੇ ਹੁਣ ਆਪਾਂ ਵੇਖਦੇ ਹਾਂ ਟੀਵੀ ਥੋੜਾ ਜਿਹਾ। ਗੱਡੀ ਆਪਾਂ ਬਾਹਰੋਂ ਵੀ ਕਰਤੀ ਸਾਫ਼ ਤੇ ਅੰਦਰੋਂ ਵੀ ਆਪਾਂ ਪੂਰੀ ਚਮਕਾਤੀ ਆ। ਤੇ ਪਰਫਿਊਮ ਆਪਣੇ ਵਾਲਾ ਛਿੜਕਤਾ, ਹੁਣ ਥੋੜੀ ਜਿਹੀ ਫਰੈਗਨੈਂਸ ਵਧੀਆ ਆ ਰਹੀ ਆ। ਤੇ ਆਪਾਂ ਮੈਟ ਵੀ ਧੋਤੇ ਆ, ਸੁੱਕ ਤਾਂ ਗਏ ਆ ਬਸ।